ਕਿੱਧਰ ਹੋਇਆ ਦਿਲ ਦੀਵਾਨਾ?
ਹਾਂਜੀ, ਹਾਂਜੀ।
ਇੱਧਰ ਆਇਓ ਜਰਾ ਪਹਿਲੋਂ। ਗੱਲ ਨੂੰ ਨਾ ਘੁਮਾਓ ਨਾ ਗੋਲ ਗੋਲ, ਮੈਨੂੰ ਸਿਰਫ ਇੰਨਾ ਦੱਸੋ, ਆਪਾਂ ਸੈਰ ਕਿਹਦੇ ਨਾਲ ਕਰਨ ਗਏ? ਆ ਤੁਹਾਡੇ ਵਾਅਦੇ ਵੀ ਨਾ ਹੁਣ ਆ ਸੈਲਰੀ ਵਰਗੇ, ਤਨਖਾਹ ਵਰਗੇ ਹੀ ਹੋ ਗਏ ਨੇ, ਵੀ ਤਨਖਾਹ ਦਾ ਤੇ ਪਤਾ ਆ, ਪਰ ਤਰੀਕ ਦਾ ਕੋਈ ਪਤਾ ਨਹੀਂ। ਸਬਰ ਜ਼ਿਆਦਾ ਤੇ ਮਿੱਠਾ ਘੱਟ। ਨਹੀਂ ਹਾਂ, ਕੋਈ ਗੱਲ ਆ? ਇਹ ਕੋਈ ਗੱਲ ਆ? ਦੱਸ, ਹੱਦ ਹੋ ਗਈ ਆ। ਮੈਨੂੰ ਕਹਿ ਕੇ ਕੁਛ ਤੇ ਆਪ ਇਹ ਸਵੇਰੇ ਸਵੇਰੇ ਗਾਂਹ ਗਏ। ਹੁਣ ਮੈਂ ਇਹਨਾਂ ਦੇ ਆਉਂਦਿਆਂ ਨੂੰ ਚਾਹ ਵੀ ਤਿਆਰ ਰੱਖਾਂ, ਆਟਾ ਵੀ ਗੁੰਨ ਕੇ ਰੱਖਾਂ, ਸਬਜ਼ੀ ਵੀ ਗਰਮ ਕਰਕੇ ਰੱਖਾਂ, ਮੁੜ ਕੇ ਇਹਨਾਂ ਨੇ ਆਉਣਾ ਹੈ, ਤਿਆਰ ਹੋਣਾ ਹੈ, ਕੱਪੜੇ ਪਾਉਣਾ ਹੈ ਤੇ ਚਲੇ ਜਾਣਾ ਕੰਮ ਤੇ। ਪਰ ਮੈਂ ਮੇਰੇ ਬਾਰੇ ਨਹੀਂ ਸੋਚਿਆ ਵੀ ਮੇਰੇ ਨਾਲ ਕੀ ਵਾਅਦਾ ਕਰਕੇ ਗਏ ਸੀ, ਚੁੱਪ ਕਰਕੇ ਗਾਂਹ ਗਏ ਆ। ਮੈਨੂੰ ਪਰ ਸਾਰੇ ਕੰਮ ਯਾਦ ਆ, ਇਹਨਾਂ ਨੂੰ ਕੋਈ ਕੰਮ ਯਾਦ ਨਹੀਂ। ਦੱਸ, ਉਹੀ ਗੱਲਾਂ ਵੇਖ ਲਾ ਫਿਰ। ਬੈਲ ਵੱਜੀ ਆ, ਆ ਗਏ ਹੋਣੇ ਲੱਗਦਾ।
ਦਿਲ ਦੀਵਾਨਾ ਦਿਲ।
ਹੈਲੋ, ਹਾਂਜੀ, ਕਿੱਧਰ ਹੋਇਆ ਦਿਲ ਦੀਵਾਨਾ?
ਹਾਂਜੀ, ਹਾਂਜੀ।
ਇੱਧਰ ਆਇਓ ਜਰਾ ਪਹਿਲੋਂ, ਇੱਧਰ, ਇੱਧਰ, ਇੱਧਰ ਆ ਕੇ ਪਹਿਲੋਂ ਮੇਰੀ ਗੱਲ ਸੁਣੋ। ਇੱਧਰ ਆਓ ਜਰਾ, ਇੱਧਰ ਆਓ। ਇੱਧਰ, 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 ਮੇਰੀ ਗੱਲ ਸੁਣ ਕੇ ਜਾਣੀ, ਇੱਧਰ ਆਓ।
ਹਾਂਜੀ, ਦੱਸੋ।
ਹਾਂਜੀ, ਤੁਸੀਂ ਦੱਸੋ, ਮੈਂ ਨਹੀਂ ਦੱਸਣਾ, ਤੁਸੀਂ ਦੱਸਣਾ ਵੀ ਆਪਾਂ ਕਿੱਥੇ ਗਏ ਸੀ?
ਮੈਂ?
ਹਾਂਜੀ।
ਐਜ਼ ਯੂਜ਼ੁਅਲ, ਸੈਰ ਤੇ।
ਸੈਰ ਕਰਨ, ਹਨਾ?
ਹਾਂਜੀ।
ਕਿਹਦੇ ਨਾਲ?
ਆ ਵੱਜ ਗਿਆ, ਇਹਨੂੰ ਬੰਦ ਕਰੋ ਪਹਿਲਾਂ।
ਇਹ ਆ ਲੋ, ਕੱਟਤਾ। ਇਹ ਕੋਈ ਕਾਲ ਨਹੀਂ, ਇਹ ਕੰਪਨੀਆਂ ਦੀਆਂ ਕਾਲਾਂ ਆਉਂਦੀਆਂ ਰਹਿੰਦੀਆਂ।
ਆਈ ਹੋਣੀ ਕਿ ਸਹੇਲੀ ਭੈਣ ਦੀ ਕਾਲ।
ਨਾ ਨਾ, ਇਹ ਕੰਪਨੀ ਦੀ ਕਾਲ। ਇਹਨੂੰ ਗੱਲ ਨੂੰ ਨਾ ਘੁਮਾਓ ਨਾ ਗੋਲ ਗੋਲ, ਮੈਨੂੰ ਸਿਰਫ ਇੰਨਾ ਦੱਸੋ, ਆਪਾਂ ਸੈਰ ਕਿਹਦੇ ਨਾਲ ਕਰਨ ਗਏ?
ਆਪਾਂ ਸੈਰ ਇਕੱਲੇ ਕਰਨ ਗਏ। ਤੈਨੂੰ ਪਤਾ ਮੈਂ ਇਕੱਲਾ ਹੀ ਸੈਰ ਕਰਨ ਜਾਂਦਾ ਡੇਲੀ। ਕਿਹਦੇ ਦਾ ਕੀ ਮਤਲਬ ਹੋਇਆ?
ਵਾਹ, ਐਦਾਂ ਬਣ ਠਣ ਕੇ ਆਪਾਂ ਸੈਰ ਕਰਨ ਗਏ। ਵਾਹ, ਮੈਨੂੰ ਮੂਰਖ ਬਣਾਉਣ ਡਏ।
ਇਹਦੇ 'ਚ ਨਵੀਂ ਗੱਲ ਕਿਹੜੀ ਹੈ? ਤੈਨੂੰ ਵੀ ਪਤਾ ਵਾ, ਆ ਕੇ ਸਿਰਫ ਅੱਧਾ ਘੰਟਾ ਰਹਿ ਜਾਂਦਾ, ਉਸ ਤੋਂ ਬਾਅਦ ਮੈਂ ਡਿਊਟੀ ਚੱਲ ਜਾਣਾ ਤੇ ਮੈਂ ਆ ਕੇ ਥੋੜ੍ਹੀ ਤਿਆਰ ਹੋਣਾ, ਮੈਂ ਪਹਿਲਾਂ ਹੀ ਤਿਆਰ ਹੋ ਕੇ ਜਾਊਂਗਾ ਨਾ।
ਵਾਹ ਵਾਹ, ਤੁਸੀਂ ਮੈਨੂੰ ਕੋਈ ਗੱਲ ਕਹੀ ਹੋਵੇ ਤੇ ਉਹ ਕੰਮ ਪੂਰਾ ਨਾ ਹੋਇਆ ਹੋਵੇ, ਵਾਹ ਜੀ ਵਾਹ, ਕਿਆ ਬਾਤ ਹੈ। ਫਿਰ ਤੇ ਆਪਾਂ ਆ ਕੇ ਉੱਤੇ ਗੁੱਸਾ ਕਰਦੇ, ਮੈਂ ਤੈਨੂੰ ਕੰਮ ਕਹਿ ਕੇ ਗਿਆ ਸੀ। ਮੈਂ ਯਾਦ ਰੱਖਦੀ ਹਾਂ ਨਾ ਵੀ ਤੁਹਾਡੇ ਆਉਂਦੇ ਚਾਹ ਬਣੀ ਹੋਵੇ, ਸਬਜ਼ੀ ਗਰਮ ਹੋਵੇ, ਰੋਟੀ ਬਣੀ ਹੋਵੇ, ਸਾਰਾ ਕੁਝ ਯਾਦ ਰੱਖਦੀ ਹਾਂ ਨਾ ਮੈਂ। ਰੱਖਦੀ ਕਿ ਨਹੀਂ ਰੱਖਦੀ? ਹੁਣ ਤੁਸੀਂ ਵੀ ਯਾਦ ਕਰੋ ਵੀ ਤੁਸੀਂ ਮੈਨੂੰ ਕੀ ਕਿਹਾ ਸੀ।
ਮੈਂ ਤੈਨੂੰ ਕੀ ਕਿਹਾ ਸੀ?
ਮੈਂ ਤੁਹਾਨੂੰ ਪੁੱਛਣ ਡਈ ਵੀ ਤੁਸੀਂ ਮੈਨੂੰ ਕੀ ਕਿਹਾ ਸੀ, ਮੈਨੂੰ ਨਾ ਪੁੱਛੋ, ਦੱਸੋ ਤੁਸੀਂ ਮੈਨੂੰ ਕੀ ਕਿਹਾ ਸੀ ਰਾਤੀ ਸੌਣ ਤੋਂ ਪਹਿਲੋਂ?
ਮੈਂ ਤੇ ਬੜੀਆਂ ਗੱਲਾਂ ਕਰਦਾ ਰਹਿਣਾ, ਹੁਣ ਮੈਨੂੰ ਕੀ
ਉਹ ਮੈਂ ਉਹ ਨਹੀਂ ਪੁੱਛਣ ਡਈ ਜਿਹੜੇ ਤੁਸੀਂ ਸੁਪਨੇ 'ਚ ਇਕੱਲੇ ਬੁੜਬੁੜਾਉਂਦੇ ਰਹਿੰਦੇ ਜੇ ਵੀ ਉਹਦਾ ਖਰਚਾ ਰਹਿ ਗਿਆ, ਉਹਦੇ ਦੇਣ ਵਾਲੇ, ਉਹਦੇ ਕੋਲ ਲੈਣ ਵਾਲੇ, ਉਹ ਨਹੀਂ। ਮੈਨੂੰ ਤੁਸੀਂ ਕੋਈ ਵਾਅਦਾ ਕਰਕੇ ਸੁੱਤੇ ਸੀ, ਵਾਅਦਾ ਕਰਕੇ, ਪ੍ਰੋਮਿਸ ਕਰਕੇ ਸੁੱਤੇ ਸੀ, ਉਹ ਦੱਸੋ।
ਪ੍ਰੋਮਿਸ ਤੇ ਯਾਰ ਅੱਜ ਤੱਕ ਮੈਂ ਤੇਰੇ ਨਾਲ ਵੈਸੇ ਹੀ ਕਦੀ ਨਹੀਂ ਕੀਤਾ। ਮੈਂ ਤੇਰੇ ਨਾਲ ਕਿਹੜਾ ਪ੍ਰੋਮਿਸ ਕਰਤਾ, ਉਹ ਵੀ ਰਾਤ ਨੂੰ?
ਹਾਏ ਰੱਬਾ, ਹੁਣ ਇਹ ਵੀ ਮੈਂ ਯਾਦ ਕਰਾਵਾਂ ਵੀ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ?
ਅੱਛਾ, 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 ਇਹ ਕਿਤੇ ਸੈਰ ਤੇ ਜਾਣ ਦੀ ਗੱਲ ਤੇ ਨਹੀਂ ਹੋ ਰਹੀ?
ਹਾਂਜੀ, ਤੁਸੀਂ ਮੈਨੂੰ ਰਾਤ ਕਹਿਤਾ ਸੀ ਕਿ ਆਪਾਂ ਸੈਰ ਤੇ ਜਾਵਾਂਗੇ।
ਜਾਵਾਂਗੇ।
ਤੇ ਫਿਰ ਆਪਾਂ ਗਏ ਤੇ ਹੈ ਨਹੀਂ ਇਕੱਠੇ ਸੈਰ ਤੇ।
ਉਹ ਇਸ ਕਰਕੇ ਨਹੀਂ ਗਏ, ਜਦੋਂ ਮੈਂ ਤੈਨੂੰ ਵੇਖਿਆ ਨਾ ਸਵੇਰੇ ਸੁੱਤੀ ਪਈ ਨੂੰ, ਤੇ ਘਰ ਦੇ ਵਿੱਚ ਬਹੁਤ ਜ਼ਿਆਦਾ ਸ਼ਾਂਤੀ ਸੀ, ਬਹੁਤ ਜ਼ਿਆਦਾ ਸ਼ਾਂਤੀ।
ਹਾਂ, ਹਾਂ ਹਾਂ।
ਤੇ ਮੈਂ ਸੋਚਿਆ ਸ਼ਾਂਤੀ ਭੰਗ ਕਾਹਲੀ ਕਰਨੀ ਘਰ ਦੀ। ਮੇਰਾ ਮਤਲਬ ਸੁੱਤੀ ਸੀ ਤੂੰ ਬੜੇ ਆਰਾਮ ਨਾਲ, ਤੇ ਸੁੱਤੀ ਪਈ ਤੂੰ ਬਹੁਤ ਸੋਹਣੀ ਲੱਗ ਰਹੀ ਸੀ। ਤੇ ਮੈਂ ਕਿਹਾ ਇਹ ਵਿਚਾਰੀ ਨੇ ਸਾਰਾ ਦਿਨ ਉੱਠ ਕੇ ਕਦੀ ਇੱਧਰ ਭੱਜ, ਕਦੀ ਉੱਧਰ ਭੱਜ, ਕਦੀ ਨਿਆਣੇ ਤਿਆਰ ਕਰ, ਸਾਰਾ ਦਿਨ ਕੰਮ ਕਰਦੀ ਰਹਿਣਾ ਵਿਚਾਰੀ ਨੇ। ਤੇ ਮਣਾ ਸੈਰ ਦੀ ਕਿਹੜੀ ਗੱਲ ਆ, ਸੈਰ ਜਦੋਂ ਸੰਡੇ ਹੋਏਗਾ ਆਪਾਂ ਘਰ ਆਵਾਂਗੇ, ਫਿਲਹਾਲ ਇਹਨੂੰ ਸੁੱਤੀ ਰਹਿਣ ਦੇਵਾਂ, ਤਾਂ ਕਰਕੇ ਮੈਂ ਤੈਨੂੰ ਕਿਹਾ ਨਹੀਂ।
ਵਾਹ ਜੀ ਵਾਹ, ਵਾਹ ਜੀ ਵਾਹ। ਆ ਤੁਹਾਡੇ ਵਾਅਦੇ ਵੀ ਨਾ ਹੁਣ ਆ ਸੈਲਰੀ ਵਰਗੇ, ਤਨਖਾਹ ਵਰਗੇ ਹੀ ਹੋ ਗਏ ਨੇ, ਵੀ ਤਨਖਾਹ ਦਾ ਤੇ ਪਤਾ ਆ ਪਰ ਤਰੀਕ ਦਾ ਕੋਈ ਪਤਾ ਨਹੀਂ। ਹਾਂ।
ਚਲੋ ਇਦਾਂ ਕਰੋ, ਇਹ ਗੱਲ ਨੂੰ ਪੋਸਟਪੋਨ ਪਾਉਂਦੇ ਆਪਾਂ, ਆਪਾਂ ਬਹਿ ਕੇ ਨਾ ਉੱਥੇ ਚਾਹ ਤੇ ਗੱਲ ਕਰਾਂਗੇ ਇਹ ਵਾਲੀ। ਤੂੰ ਸੋਹਣੀ ਜੀ ਚਾਹ ਬਣਾ ਕੇ ਲਿਆ ਵਧੀਆ ਜੀ, ਤੇ ਮੈਂ ਪੀਵਾਂ, ਤੇ ਫਿਰ ਆਪਾਂ ਬੈਠ ਕੇ ਗੱਲ ਕਰਦੇ ਹਾਂ। ਹੈਂ?
ਹਾਂ ਠੀਕ ਹੈ, ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਲਿਆਉਣੀ, ਪਰ ਯਾਦ ਰੱਖਿਓ ਆਪਾਂ ਜਾਣਾ ਜੇ ਇਕੱਠੇ ਸੈਰ ਕਰਨ।
ਓਕੇ। ਹਾਂ ਜੀ, ਜ਼ਰੂਰ ਚੱਲਾਂਗੇ ਐਤਵਾਰ ਨੂੰ।
ਹਾਂ ਚਲੋ ਠੀਕ ਹੈ, ਐਤਵਾਰ ਸਹੀ। ਮੈਂ ਲਿਆਈ ਜੀ ਚਾਹ ਲਿਆਈ। ਹਾਂ, ਚਾਹ ਤੇ ਮੇਰੀ ਰਿੱਝ ਰਿੱਝ ਕਮਲੀ ਹੋ ਚੱਲੀ। ਤੇ ਅੱਜ ਬਣਾਈ ਚਾਹ ਤੇ ਕੱਲ ਨੂੰ ਫੇਰ ਬਣਾਵਾਂਗੇ, ਪਰਸੋਂ ਵਾਲੀ ਚਾਹ ਚ ਮਿੱਠਾ ਕਿੱਥੋਂ ਪਾਵਾਂਗੇ।
Thank you.
ਹੈ ਅੱਜ ਬਣਾਈ ਚਾਹ। ਮੈਂ ਕਿਹਾ ਅੱਛਾ ਜੀ, ਕੋਈ ਗੱਲ ਨਹੀਂ, ਇੱਥੇ ਰੱਖ ਲੈਣੀ ਆ ਜੀ, ਚਾਹ ਹੀ ਰੱਖਣੀ ਹੈ।
ਚਾਹ ਉੱਥੇ ਟੇਬਲ ਤੇ ਰੱਖ ਲੈ ਯਾਰ।
ਇਹ ਤੇ ਬਸ ਜੀ ਇੱਕ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਤਾਂ ਕਿਤੇ ਟਾਈਮ ਬੰਦਾ ਇਕੱਠਾ ਹੁੰਦਾ, ਚਾਹ ਤਾਂ ਵੀ ਚਾਹ ਪੀਨੇ ਇਕੱਠੇ ਬਹਿ ਕੇ, ਹਨਾ। ਹਾਂ,
ਅੱਜ ਚਾਹ ਜਿਹੜੀ ਆ ਗਲਾਸ 'ਚ ਪਾ ਲਈ, ਕੀ ਗੱਲ?
ਮੈਂ ਕਿਹਾ ਜੀ ਫਿਰ ਤੁਸੀਂ ਆਪਣੀ ਉਹ ਪੀਣੀ ਹੁੰਦੀ ਆ ਗ੍ਰੀਨ ਟੀ, ਤੇ ਉਹ ਮੁੜ ਕੇ ਫਿਰ ਠੰਡੀ ਹੋ ਜਾਂਦੀ ਆ ਕੱਪ ਦੇ ਵਿੱਚ, ਤਾਂ ਫਿਰ ਮੈਂ ਗਲਾਸ 'ਚ ਹੀ ਪਾ ਲਿਆਈ ਤੁਹਾਡੇ ਜੋਗੀ, ਹਨਾ। ਹਾਂ ਹਾਂ, ਤੇ
ਗੱਲ ਤੇਰੀ ਇਹ ਵੀ ਠੀਕ ਆ। ਮਿੱਠਾ ਥੋੜਾ ਘੱਟ ਨਹੀਂ ਇਹ 'ਚ?
ਮਿੱਠਾ ਘੱਟ ਆ?
ਹਾਂ।
ਹਾਂ, ਤੇ ਡਾਕਟਰ ਨੇ ਕਿਹਾ ਨਹੀਂ ਆ ਕਿ ਮਿੱਠਾ ਘੱਟ ਪਾਉਣਾ ਵਾ ਤੇ ਪੇਸ਼ੈਂਸ ਵੱਧ ਰੱਖਣਾ, ਸਬਰ, ਸਬਰ ਜ਼ਿਆਦਾ ਤੇ ਮਿੱਠਾ ਘੱਟ।
ਪੇਸ਼ੈਂਸ ਹੀ ਤਾਂ ਰੱਖਿਆ ਆ, ਤਾਂਹੀਓ ਤੇ ਤੂੰ ਇਸ ਘਰ 'ਚ ਟਿਕੀ ਆ। ਜੇ ਪੇਸ਼ੈਂਸ ਨਾ ਰੱਖਿਆ ਹੁੰਦਾ ਤੇ ਤੂੰ ਦੂਜੇ ਦਿਨ ਛੱਡ ਕੇ ਤੁਰ ਜਾਣਾ। ਮੇਰਾ ਮਤਲਬ ਸਬਰ ਨਾਲ ਹੀ ਘਰ ਚੱਲਦੇ ਆ, ਪੇਸ਼ੈਂਸ ਰੱਖ ਕੇ ਘਰ ਚੱਲਦੇ ਆ।
ਜੇ ਆਪਾਂ ਕੋਈ ਸੋਹਣੀ ਗੱਲ ਕਰ ਲਈਏ ਤੇ ਬੜੀ ਵਧੀਆ ਗੱਲ ਹੋਊਗੀ, ਹਨਾ।
ਗੱਲ ਤੇ ਵਧੀਆ ਸੀ ਵੈਸੇ, ਪਰ ਚਲੋ।
ਓ ਨੋ!
ਮੈਂ ਕਿਹਾ ਜੇ ਆਪਾਂ ਚਾਹ ਪੀ ਲੈਂਦੇ ਆ।
ਹਾਂ, ਪੀਓ, ਚਾਹ ਪੀਓ।
ਮੈਂ ਕਿਹਾ ਆਪਾਂ ਜੇ ਗੱਲਬਾਤ ਕਰਕੇ ਚਾਹ ਪੀ ਲੈਂਦੇ ਆ।
ਹਾਂ, ਗੱਲ ਕਰੋ ਨਾ, ਤੁਸੀਂ ਗੱਲ ਕਰਦੇ ਕਿਉਂ ਨਹੀਂ?
ਜੇ ਆਪਾਂ ਫੋਨ ਸਾਈਡ ਤੇ ਰੱਖ ਦਈਏ, ਫੋਨ ਫੜ ਕੇ ਆਪਾਂ ਐ ਐ ਕਰਨ ਦੇ, ਨਾ ਕੋਈ ਗੱਲ ਹੋਣ ਡਈ ਆ, ਨਾ ਕੋਈ ਚਾਹ ਦਾ ਸਵਾਦ, ਨਾ ਕੋਈ ਮਜ਼ਾ ਆਉਣ ਡਿਆ ਹੈ। ਤੁਸੀਂ ਕੀ ਕੱਢ ਲੈਣਾ ਫੋਨ ਚੋਂ? ਮੈਨੂੰ ਸਮਝ ਨਹੀਂ ਆਉਂਦੀ।
ਲਓ ਜੀ, ਲਓ ਜੀ, ਲਓ ਜੀ।
ਮੈਨੂੰ ਤੇ ਅੱਜ ਤੱਕ ਇਹ ਸਮਝ ਨਹੀਂ ਆ ਵੀ ਵਿਆਹ ਤੁਸੀਂ ਆ ਫੋਨ ਨਾ ਕਰਾਇਆ ਹੈ, ਇਸੇ ਨਾਲ ਹੀ ਕਰਾ ਲੈਂਦੇ ਫਿਰ।
ਯਾਰ, ਇੱਕ ਗੱਲ ਹੈਗੀ ਵੈਸੇ, ਕਾਸ਼ ਇਦਾਂ ਹੁੰਦਾ ਵੀ ਮੈਂ ਵਿਆਹ ਫੋਨ ਨਾ ਕਰਾ ਲੈਂਦਾ।
ਹਾਂ,
ਘੱਟੋ ਘੱਟ ਕੰਪਲੇਂਟ ਤਾਂ ਨਹੀਂ ਕਰਦਾ ਵਿਚਾਰਾ ਕੋਈ।
ਲੈ ਲੋ, ਸੌਂਕਣ ਭਾਲਣ ਡਏ ਮੇਰੀ। ਇਹ ਫੋਨ ਵਾਕਈ ਮੇਰੀ ਸੌਂਕਣ ਆ, ਸੌਂਕਣ ਆ ਕੇ ਹੋਰ ਕੀ।
ਸੌਂਕੜਿਆ।
ਤੇ ਹੋਰ ਸਾਰਾ ਦਿਨ ਫੋਨ ਨਾਲ ਹੀ ਲੱਗੇ ਰਹਿੰਦੇ, ਮੇਰੇ ਨਾਲ ਨਾ ਕੋਈ ਗੱਲਬਾਤ ਕਰਦੇ।
ਵਧੀਆ ਨਹੀਂ ਹੈ। ਅੱਛਾ, ਮੇਰੀ ਗੱਲ ਸੁਣ, ਨਿਆਣੇ ਸਕੂਲ ਲਈ ਤਿਆਰ ਹੋ ਗਏ?
ਦੱਸੋ। ਹਾਂਜੀ, ਉਹ ਤਿਆਰ ਹੋ ਗਏ ਆ, ਉਹ ਤੇ ਬਸ ਥੋੜੀ ਦੇਰ ਤੱਕ ਬੱਸ ਆਉਣੀ ਆ, ਉਹਨਾਂ ਨੇ ਚਲੇ ਜਾਣਾ ਆ। ਆਪਣਾ ਬੈਗ ਪੈਕ ਆ ਉਹਨਾਂ ਦੇ, ਟਿਫਨ ਪੈਕ ਆ ਜੀ, ਸਾਰਾ ਕੁਛ ਰੈਡੀ ਟਿਚ, ਸਾਰਾ ਕੰਮ ਰੈਡੀ।
ਅੱਛਾ, ਮੈਂ ਵੀ ਚੱਲ ਜਾਣਾ ਆ, ਨਿਆਣੇ ਨੇ ਵੀ ਚੱਲ ਜਾਣਾ ਆ, ਫਿਰ ਤੂੰ ਘਰ ਕੀ ਕਰਨਾ ਆ?
ਹਾਂਜੀ। ਮੈਂ ਕੁਛ ਨਹੀਂ, ਹਿਸਾਬ ਕਿਤਾਬ ਕਰਨੇ ਹੁੰਦੇ ਜੀ ਮਗਰੋਂ ਵੀ ਕਿੱਥੇ ਕਿੰਨਾ ਖਰਚਾ ਲੱਗਾ, ਸਬਜ਼ੀ ਦਾ ਵੇਖ ਲਾ, ਭਾਂਡਿਆਂ ਦਾ ਵੇਖ ਲਾ, ਰੋਟੀ ਦਾ ਵੇਖ ਲਾ, ਤੇ ਗਾਂਹ ਦਾ ਸ਼ਾਮ ਦਾ ਪ੍ਰੋਗਰਾਮ ਦਾ ਵੇਖ ਲਾ, ਰਾਤ ਦਾ ਵੇਖ ਲਾ, ਫਿਰ ਖਰਚੇ ਸਾਰੇ ਲਿਖਣੇ ਹੁੰਦੇ ਡਾਇਰੀ ਤੇ, ਕਿੰਨੇ ਲੱਗ ਗਏ ਆ, ਕਿੰਨੇ ਨਹੀਂ। ਮੈਂ ਆਂਦੀ ਵੀ ਤਨਖਾਹ ਦਾ ਤੇ ਪਤਾ ਹੀ ਨਹੀਂ ਚੱਲਦਾ ਵੀ ਤਨਖਾਹ ਆਉਂਦੀ ਕਿਹੜੇ ਵੇਲੇ ਆ ਤੇ ਜਾਂਦੀ ਕਿਹੜੇ ਵੇਲੇ ਆ, ਕੱਖ ਨਹੀਂ ਪਤਾ।
ਤਨਖਾਹ ਨਾ ਇਦਾਂ ਲੱਗਦਾ ਜਿੱਦਾਂ ਪੇਟੀਐਮ ਨੂੰ ਬੁਖਾਰ ਹੋਇਆ ਹੁੰਦਾ, ਹਨਾ?
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਵੈਸੇ ਨਾ ਖਰਚੇ ਹੈ ਹੀ ਬੜੇ, ਤੂੰ ਕਦੀ ਹਿਸਾਬ ਲਾਇਆ ਆਪਣੇ ਖਰਚਿਆਂ ਦਾ?
ਮੇਰਾ ਕਾਹਦਾ ਖਰਚਾ ਜੀ? ਮੇਰਾ ਤਾਂ ਕੋਈ ਖਰਚਾ ਹੀ ਹੈ ਨਹੀਂ ਆ, ਤੇ ਮੇਰਾ ਕਾਹਦਾ ਖਰਚਾ? ਕੋਈ ਖਰਚਾ ਨਾ ਨਾ।
ਤੇਰਾ ਤਾਂ ਕੋਈ ਖਰਚਾ ਹੀ ਨਹੀਂ ਬਾਊ।
ਮੈਂ ਤੁਹਾਨੂੰ ਪਤਾ, ਮੈਂ ਜਿੰਨੀ ਮੈਂ ਸੂਮ ਆ ਨਾ ਘਰ ਦੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਨੂੰ ਲੈ ਕੇ, ਹਰ ਚੀਜ਼ ਬਣਾ ਲੈਣੀ, ਪੈਸੇ ਜੋੜ ਲੈਣੇ, ਹੱਥ ਘੁੱਟ ਲੈਣਾ, ਮੇਰੇ ਤੋਂ ਵੱਧ ਨਹੀਂ ਜੇ ਕੋਈ ਸਿਆਣਾ ਹੈਗਾ ਤੇ ਨਾ ਤੁਹਾਨੂੰ ਮਿਲਣਾ ਜੇ। ਹਾਂ,
ਤੇ ਉਹ ਜਿਹੜੇ ਸੂਟ ਆਪਣੇ ਸੀ, ਉਹਨਾਂ ਬਾਰੇ ਕੀ ਖਿਆਲ ਤੁਹਾਡਾ ਕਹਿਣਾ?
ਸੂਟ ਤੇ ਇਨਵੈਸਟਮੈਂਟ ਆ ਉਹ, ਸੂਟਾਂ ਤੇ ਤੇ ਬਸ ਇਨਵੈਸਟਮੈਂਟ ਆ ਜੀ, ਇਨਵੈਸਟਮੈਂਟ ਆ ਉਹ।
ਅੱਛਾ, ਉਹ ਇਨਵੈਸਟਮੈਂਟ ਨਹੀਂ ਆ, ਉਹ ਕਿਸੇ ਮਿਊਜ਼ੀਅਮ ਦੀ ਕਲੈਕਸ਼ਨ ਆ ਮੈਡਮ, ਕਿਉਂਕਿ ਨਾ ਤੂੰ ਪਾਉਣੇ ਆ, ਇੱਕ ਵਾਰੀ ਲੈ ਲੈ ਕੇ ਰੱਖੀ ਜਾਣੇ, ਗਰਮੀਆਂ ਦੇ ਸੂਟ, ਸਰਦੀਆਂ ਦੇ ਸੂਟ, ਰਾਤ ਦੇ ਸੂਟ, ਦਿਨ ਦੇ ਸੂਟ, ਨਾਲ ਸਾੜੀਆਂ ਵੀ ਚਾਹੀਦੀਆਂ।
ਹਾਂ,
ਤੇ ਮੈਨੂੰ ਇਹ ਦੱਸ, ਕਦੀ ਦੱਸੀਂ ਮੈਨੂੰ ਬੈਠ ਕੇ ਵੀ ਕਿੰਨੀ ਕਿੰਨੀ ਵਾਰੀ ਤੂੰ ਉਹਨਾਂ ਨੂੰ ਪਾਇਆ ਆ। ਉਹ ਕਲੈਕਸ਼ਨ ਨੇ ਮਿਊਜ਼ੀਅਮ ਦੇ। ਜੇ ਕਹੋ ਤੇ ਕਿਸੇ ਨਾਲ ਗੱਲ ਕਰਕੇ ਕਲੈਕਸ਼ਨ ਭੇਜ ਦਈਏ।
ਨਹੀਂ, ਹੁਣ ਆਪਾਂ ਇਹ ਸਾਰੀ ਗੱਲ ਗੁੱਲ ਘੁਮਾ ਕੇ ਆਪਾਂ ਸੂਟਾਂ ਵੱਲ ਆ ਗਏ ਫੇਰ ਐਂਡ ਤੇ, ਹੈਂ? ਚਾਹ ਪੀਣ ਲਈ ਬੈਠੇ ਆ, ਕਦੀ ਆਹ ਘੱਟ ਈ, ਕਦੀ ਉਹ ਈ, ਕਦੀ ਫੋਨ ਫੜ ਲਿਆ ਈ, ਕਦੀ ਆਹ ਗੱਲ ਈ, ਕਦੀ ਨਿਆਣਿਆਂ ਦੀ ਗੱਲ ਕਰ ਲਾ, ਹੈਂ? ਹੁਣ ਮੁੜ ਤੁੜ ਕੇ ਕਹਾਣੀ ਸਾਰੀ ਸੂਟਾਂ ਤੇ ਆ।
ਮੈਂ ਹਿਸਾਬ ਲਾਇਆ ਸੀ ਵੀ ਵੈਸੇ ਤਾਂ ਮੈਂ 2 ਮਿੰਟ ਗੱਲ ਕਰਦਾ, ਪਰ ਮੈਨੂੰ ਲੱਗਦਾ ਮੇਰੇ ਦਫ਼ਤਰ ਦਾ ਟਾਈਮ ਹੋ ਗਿਆ, ਮੈਂ ਨਿਕਲਦਾ ਫਿਰ, ਹਨਾ?
ਹਾਂ, ਦਫ਼ਤਰ ਦਾ ਟਾਈਮ ਹੋ ਗਿਆ। ਵੇ ਮੈਂ ਹੀ ਆ, ਮੈਂ ਹੀ ਆ ਜਿਹੜੀ ਤੁਹਾਡੇ ਘਰ ਦੇ ਵਿੱਚ ਆ ਕੇ ਵਸ ਗਈ ਆ, ਰਹਿ ਗਈ ਆ। ਜੇ ਮੈਂ ਨਾ ਨਾ ਹੁੰਦੀ ਤੁਹਾਡੇ ਘਰ ਵਿੱਚ, ਫੇਰ ਤੁਹਾਨੂੰ ਪਤਾ ਲੱਗਦਾ। ਫੇਰ ਤੁਹਾਡੇ ਘਰ ਵਿੱਚ ਨਾ
ਬੜੀ ਸ਼ਾਂਤੀ ਹੋਣੀ ਸੀ, ਬੜੀ ਸ਼ਾਂਤੀ ਹੋਣੀ। ਮਤਲਬ ਬਿਲਕੁਲ ਕੋਈ ਗੱਲਬਾਤ ਨਹੀਂ ਹੋਣੀ, ਸੁੰਨ ਸਪਾਟਾ ਹੋਣਾ ਸੀ, ਕੋਈ ਪਤਾ ਨਹੀਂ ਲੱਗਣਾ। ਜਨਾਨੀਆਂ ਤੋਂ ਬਗੈਰ ਵੀ ਸ਼ੁਦੈਣੇ ਘਰ ਹੁੰਦੇ ਕਿਤੇ? ਐ ਮੇਰਾ ਬਾਊ, ਤੇਰੇ ਨਾਲ ਤੇ ਘਰ ਨੂੰ ਭਾਗ ਲੱਗੇ ਆ। ਜੇ ਤੂੰ ਨਾ ਹੋਵੇ ਨਾ ਤੇ ਇੰਨੀ ਸ਼ਾਂਤੀ। ਹੁਣ ਮਜਾਲ ਆ ਕੋਈ 1 ਮਿੰਟ ਵੀ ਅੱਖ ਲਾ ਕੇ ਦਿਖਾ ਦੇ। ਭੱਜੇ ਫਿਰਦੇ, ਭੱਜੇ ਫਿਰਦੇ, ਭੱਜੇ ਫਿਰਦੇ ਆ।
ਹੈਗਾ ਨਾ ਜੀ, ਮੇਰੇ ਕਰਕੇ ਹੈ ਨਾ ਜੀ।
ਤੇਰੇ ਕਰਕੇ ਬਾਊ, ਤੇਰੇ ਕਰਕੇ।
ਵੇਖ ਲਓ ਫਿਰ, ਕਹਿੰਦੇ ਜੇ ਨਾ, ਮੈਂ ਸਹੀ ਕਹਿੰਦੀ ਨਾ?
ਆ ਮੈਂ ਜਿਹੜੀ ਡਿਊਟੀ ਚੱਲਿਆ ਨਾ, ਇਹ ਵੀ ਤੇਰੇ ਕਰਕੇ ਚੱਲਿਆ ਆ।
ਅੱਛਾ। ਇਹ ਮੇਰੀ ਤਾਰੀਫ ਕਰਕੇ ਗਏ ਆ ਕਿ ਮੈਨੂੰ ਗੱਲ ਕਰਕੇ ਗਏ ਆ? ਪਰ ਕਰਨ ਤੇ ਤਾਰੀਫ ਹੀ ਡਏ ਸੀ ਮੇਰੀ ਵੀ ਸਾਰਾ ਕੁਝ ਮੇਰੇ ਕਰਕੇ ਹੀ ਆ। ਇਹ ਸ਼ਾਂਤੀ, ਇਹ ਖੁਸ਼ੀ, ਇਹ ਸਾਰਾ ਕੁਝ ਮੇਰੇ ਕਰਕੇ ਹੀ ਆ। ਹਾਂ, ਜੇ ਮੈਂ ਨਾ ਹੋਵਾਂ ਨਾ ਤੇ ਵਾਕਈ। ਪਰ ਜੇ ਇਹ ਵੀ ਨਾ ਨਾ ਹੋਣ ਘਰ ਵਿੱਚ ਤੇ ਘਰ ਖਾਲੀ ਖਾਲੀ ਜਿਹਾ ਲੱਗਦਾ, ਕੰਧਾਂ ਵੱਢਣ ਨੂੰ ਪੈਂਦੀਆਂ। ਮੈਂ ਤੇ ਠੀਕ ਬੋਲਿਆ, ਪਰ ਮੈਨੂੰ ਲੱਗਦਾ ਇਹ ਗੱਲ ਮੈਨੂੰ ਲਾ ਕੇ ਗਏ ਨੇ। ਹੈਂ? ਮੈਂ ਤੇ ਇਹਨਾਂ ਦੀ ਗੱਲ ਦਾ ਜਵਾਬ ਹੀ ਨਹੀਂ ਦਿੱਤਾ। ਹੈਲੋ, ਮੇਰੀ ਗੱਲ ਸੁਣ ਕੇ ਜਾਣਾ, ਇਸ ਤਰ੍ਹਾਂ ਨਹੀਂ ਜਾਣਾ। ਮੇਰੀ ਚਾਹ ਵੀ ਵਿੱਚੇ ਛੱਡਤੀ ਜੇ। ਮੈਂ ਪਹਿਲਾਂ ਜਵਾਬ ਦੇ ਕੇ ਆਵਾਂ। ਮੈਨੂੰ ਤੁਸੀਂ ਕਹਿ ਕੇ ਕਿੱਦਾਂ ਗਏ ਜੇ? ਹੈਲੋ, ਮੇਰੀ ਗੱਲ ਸੁਣੋ, ਮੇਰਾ ਜਵਾਬ ਲੈ ਕੇ ਜਾਣਾ, ਇਸ ਤਰ੍ਹਾਂ ਨਹੀਂ ਜਾਣਾ।
ਓਏ ਆ ਗਏ, ਕਰਦੇ ਆਂ ਗੱਲ, ਆ ਗਏ। Bye bye.
ਨਹੀਂ, ਨਾ, ਨਾ, ਨਾ।
ਬਾਏ ਬਾਏ, ਬਾਏ ਬਾਏ।